ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਨ ਦੀ ਤਿਆਰੀ ਕਰਨੀ। ਗੁਰੂ ਅਰਜਨ ਦੇਵ ਜੀ ਨੇ ਇਹ ਲੋੜ ਅਨੁਭਵ ਕੀਤੀ ਕਿ ਅਜਿਹੇ ਨਿਯਮ ਬਣਾਏ ਜਾਣੇ ਚਾਹੀਦੇ ਆ ਜਿਹੜੇ ਸਾਡੇ ਸਿੱਖਾਂ ਤੇ ਸੇਵਕਾਂ ਨੂੰ ਰੋਜ਼ ਦੇ ਧਾਰਮਿਕ ਕਰਮਾਂ ਨੂੰ ਪੂਰਾ ਕਰਨ ਲਈ ਅਗਵਾਈ ਕਰਨ। ਮਹਾਰਾਜ ਜੀ ਨੇ ਸੋਚਿਆ ਕਿ ਇਹ ਵਿਧੀ ਸਿੱਖ ਧਰਮ ਨੂੰ ਇਕਸਾਰ ਕਰ ਦੇਵੇਗੀ ਤੇ ਵਿਰੋਧੀ ਅਸੂਲਾਂ ਤੇ ਰਹੁ ਰੀਤਾਂ ਨੂੰ ਰੋਕੇਗੀ। ਪਰ ਇਸ ਦੀ ਸਿੱਧੀ ਤਾਂ ਹੀ ਹੋ ਸਕਦੀ ਹੈ ਜਦੋਂ ਸਤਿਗੁਰਾਂ ਦੀ ਬਾਣੀ ਨੂੰ ਪੱਕੀ ਤਰ੍ਹਾਂ ਇੱਕ ਵੱਡੀ ਬੀੜ ਵਿੱਚ ਲਿਖ ਦਿੱਤਾ ਜਾਵੇ। ਗੁਰੂ ਜੀ ਦਾ ਇਹ ਵਿਚਾਰ ਹੋਰ ਵੀ ਪੱਕਾ ਹੋ ਗਿਆ ਜਦੋਂ ਉਹਨਾਂ ਨੂੰ ਰੋਜ਼ ਅਜਿਹੀਆਂ ਖਬਰਾਂ ਆਉਣ ਲੱਗੀਆਂ ਕਿ ਪ੍ਰਿਥੀ ਆਪਣੇ ਸ਼ਬਦ ਰਚ ਰਿਹਾ ਤੇ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਤੇ ਉਹਨਾਂ ਦੀ ਗੱਦੀ ਨਸ਼ੀਨਾਂ ਦੇ ਉਚਾਰਨ ਕੀਤੇ ਹੋਏ ਦੱਸਦਾ। ਅਣਜਾਣ ਤੇ ਸਧਾਰਨ ਲੋਕਾਂ ਦੀ ਇੰਨੀ ਬੁੱਧੀ ਨਹੀਂ ਸੀ ਕਿ ਸੱਚੀ ਤੇ ਕੱਚੀ ਬਾਣੀ ਦਾ ਨਿਬੇੜਾ ਕਰ ਸਕਣ। ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਦੀ ਤੇਈਵੀਂ ਤੇ ਚੌਵੀਵੀਂ ਪੌੜੀ ਵਿੱਚ ਫੈਸਲਾ ਕਰ ਦਿੱਤਾ ਕਿ ਕੇਵਲ ਗੁਰੂ ਜੀ ਦੀ ਸੱਚੀ ਬਾਣੀ ਸਿੱਖਾਂ ਨੂੰ ਪੜ੍ਹਨੀ ਚਾਹੀਦੀ ਹੈ ਤੇ ਉਸੇ ਦਾ ਹੀ ਸਨਮਾਨ ਕਰਨਾ ਚਾਹੀਦਾ ਹੈ। ਇਸ ਲਈ ਅਜਿਹੀਆਂ ਰਚਨਾਵਾਂ ਨੂੰ ਸਿੱਖਾਂ ਦੀ ਅਗਵਾਈ ਲਈ ਇਕੱਠਾ ਕਰਨਾ ਤੇ ਠੀਕ ਤਰਤੀਬ ਦੇਣੀ ਚਾਹੀਦੀ ਹੈ। ਜਿਹੜੇ ਸ਼ਬਦ ਪ੍ਰਿਥੀਆ ਲੋਕਾਂ ਵਿੱਚ ਪ੍ਰਚਲਿਤ ਕਰਨ ਦਾ ਯਤਨ ਕਰਦਾ ਸੀ, ਬੁਰਾਈ ਤੋਂ ਛੂਟ ਉਹਨਾਂ ਦਾ ਹੋਰ ਕੋਈ ਲਾਭ ਨਹੀਂ ਸੀ ਨਿਕਲ ਸਕਦਾ। ਬਾਬਾ ਮੋਹਨ ਜੀ ਤੋਂ ਸੈਂਚੀਆਂ ਲਿਆਉਣੀਆਂ। ਗੁਰਬਾਣੀ ਤੋਂ ਬਿਨਾਂ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਦੀ ਰਚਨਾ, ਖਾਸ ਕਰਕੇ ਵਾਰਾਂ ਦੀ ਬੜੀ ਸ਼ਲਾਘਾ ਕੀਤੀ। ਇਸ ਤਰ੍ਹਾਂ ਮਾਣ ਪ੍ਰਾਪਤ ਕਰਕੇ ਭਾਈ ਗੁਰਦਾਸ ਜੀ ਨੇ ਤੀਜੀ ਪਾਤਸ਼ਾਹੀ ਦੇ ਵੱਡੇ ਪੁੱਤਰ ਮੋਹਨ ਜੀ ਪਾਸੋਂ ਗੁਰਬਾਣੀ ਦੀਆਂ ਸੈਂਚੀਆਂ ਲੈਣ ਲਈ ਗੋਬਿੰਦਵਾਲ ਜਾਣ ਦੀ ਸੇਵਾ ਹਿੱਤ ਆਪਣੇ ਆਪ ਨੂੰ ਪੇਸ਼ ਕੀਤਾ। ਪਰ ਭਾਈ ਗੁਰਦਾਸ ਜੀ ਮੋਹਨ ਜੀ ਦਾ ਧਿਆਨ ਆਪਣੇ ਵੱਲ ਖਿੱਚ ਨਾ ਸਕੇ। ਮੋਹਨ ਜੀ ਆਪਣੇ ਘਰ ਅੰਦਰ ਦਰਵਾਜ਼ਾ ਬੰਦ ਕਰਕੇ ਬੈਠੇ ਹੋਏ ਸੀ ਤੇ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਦੱਸੇ ਜਾਂਦੇ ਸੀ। ਭਾਈ ਗੁਰਦਾਸ ਜੀ ਸਾਰੀ ਰਾਤ ਉਹਨਾਂ ਦਾ ਦਰਵਾਜ਼ਾ ਖੜਕਾਉਂਦੇ ਰਹੇ, ਪਰ ਕੋਈ ਉੱਤਰ ਨਾ ਮਿਲਿਆ। ਭਾਈ ਸਾਹਿਬ ਵਾਪਿਸ ਅੰਮ੍ਰਿਤਸਰ ਆ ਗਏ ਤੇ ਆਪਣੀ ਸਫਲਤਾ ਦੀ ਵਿਥਿਆ ਗੁਰੂ ਜੀ ਨੂੰ ਆ ਕੇ ਦੱਸੀ। ਫਿਰ ਭਾਈ ਬੁੱਢਾ ਜੀ ਨੇ ਜਾਣ ਦੀ ਸੇਵਾ ਹਿੱਤ ਆਪਣੇ ਆਪ ਨੂੰ ਪੇਸ਼ ਕੀਤਾ। ਜਦ ਭਾਈ ਬੁੱਢਾ ਜੀ ਗੋਬਿੰਦਵਾਲ ਪੁੱਜੇ ਤਾਂ ਉਹਨਾਂ ਨੇ ਮੋਹਨ ਜੀ ਦਾ ਧਿਆਨ ਆਪਣੇ ਵੱਲ ਖਿੱਚਣ ਦਾ ਯਤਨ ਕੀਤਾ, ਪਰ ਉਹਨਾਂ ਨੂੰ ਵੀ ਕੋਈ ਸਫਲਤਾ ਨਾ ਮਿਲੀ। ਭਾਈ ਬੁੱਢਾ ਜੀ ਦਰਵਾਜ਼ਾ ਤੋੜ ਕੇ ਅੰਦਰ ਗਏ ਤੇ ਮੋਹਨ ਜੀ ਨੂੰ ਬੇਸੁਧੀ ਦੀ ਹਾਲਤ ਵਿੱਚ ਪਏ ਵੇਖਿਆ। ਮੋਹਨ ਜੀ ਦੇ ਛੋਟੇ ਭਰਾ ਮੋਹਰੀ ਜੀ ਇਹ ਰੌਲਾ ਸੁਣ ਕੇ ਆਏ ਤੇ ਭਾਈ ਬੁੱਢਾ ਜੀ ਨੂੰ ਕਿਹਾ ਕਿ ਸੁੱਤੇ ਹੋਇਆਂ ਨੂੰ ਨਾ ਜਗਾਓ। ਭਾਈ ਬੁੱਢਾ ਜੀ ਹਟ ਗਏ ਤੇ ਅੰਮ੍ਰਿਤਸਰ ਮੁੜ ਆਏ। ਜਦ ਗੁਰੂ ਜੀ ਨੇ ਉਹਨਾਂ ਦੀ ਅਸਫਲਤਾ ਦੀ ਕਥਾ ਸੁਣੀ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਆਪ ਜਾਵਾਂਗੇ। ਮੋਹਨ ਜੀ ਦੇ ਘਰ ਪਹੁੰਚ ਕੇ ਗੁਰੂ ਜੀ ਨੇ ਮੋਹਨ ਜੀ ਨੂੰ ਬੁਲਾਇਆ, ਪਰ ਕੋਈ ਉੱਤਰ ਨਾ ਮਿਲਿਆ।
ਤੇ ਗੁਰੂ ਜੀ ਨੇ ਮੋਹਨ ਜੀ ਪ੍ਰਤੀ ਇੱਕ ਪੌੜੀ ਉਚਾਰਨ ਕੀਤੀ, ਜਿਹੜੀ ਕੁਝ ਤਾਂ ਵਾਹਿਗੁਰੂ ਪ੍ਰਤੀ ਉਚਾਰਨ ਕੀਤੀ ਸਮਝੀ ਜਾਂਦੀ ਹੈ ਤੇ ਕੁਝ ਮੋਹਨ ਜੀ ਪ੍ਰਤੀ। ਮੋਹਨ ਦੇ ਅਰਥ ਨੇ ਮੋਹ ਲੈਣ ਵਾਲਾ। ਇਹ ਵੀ ਵਾਹਿਗੁਰੂ ਦੇ ਨਾਮਾਂ ਵਿੱਚੋਂ ਇੱਕ ਨਾਮ ਹੈ। ਇਹ ਸੁਣ ਕੇ ਮੋਹਨ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਵੇਖਿਆ ਕਿ ਗੁਰੂ ਜੀ ਆਪ ਮੈਨੂੰ ਮਿਲਣ ਆਏ ਨੇ। ਜਿਹੜੀਆਂ ਤੁਕਾਂ ਉਹਨਾਂ ਨੇ ਸੁਣੀਆਂ ਸੀ, ਉਹਨਾਂ ਨਾਲ ਉਹਨਾਂ ਦਾ ਗੁੱਸਾ ਦੂਰ ਨਾ ਹੋਇਆ ਤੇ ਉਹਨਾਂ ਨੇ ਗੁਰੂ ਜੀ ਨੂੰ ਮਿਹਣੇ ਤਾਅਨੇ ਦੇਣੇ ਸ਼ੁਰੂ ਕਰ ਦਿੱਤੇ ਕਿ ਅੱਗੇ ਤੁਸੀਂ ਸਾਡੇ ਘਰੋਂ ਗੁਰਿਆਈ ਲੈ ਗਏ ਹੋ ਤੇ ਹੁਣ ਤੁਸੀਂ ਆਪਣੇ ਤੋਂ ਪਹਿਲਾਂ ਹੋਏ ਗੁਰੂਆਂ ਦੀਆਂ ਧਾਰਮਿਕ ਤੇ ਵਿੱਦਿਅਕ ਯਾਦਗਾਰਾਂ ਨੂੰ ਲੈਣ ਆਏ ਹੋ। ਗੁਰੂ ਜੀ ਨੇ ਮੋਹਨ ਜੀ ਦੇ ਖੌਰੇ ਬੋਲਣ ਦੀ ਕੋਈ ਪਰਵਾਹ ਨਾ ਕੀਤੀ ਤੇ ਉਹਨਾਂ ਦੇ ਪ੍ਰਤੀ ਇੱਕ ਹੋਰ ਪੌੜੀ ਉਚਾਰਨ ਕੀਤੀ। ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ, ਮੇਹਨ ਤੂੰ ਮਾਨੇ ਏਕ ਜੀ ਅਵਰ ਸਭ ਰਾਲੀ। ਮਾਨੇ ਤੇ ਏਕ ਅਨੇਕ ਠਾਕੁਰ ਜਿਨੇ ਸਭ ਕਲ ਧਾਰੀਆ। ਤੁਧ ਬਚਨ ਗੁਰ ਕੇ ਵਸੇ ਕੀਆ ਆਦਿ ਪੁਰਖ ਬਨਵਾਰੀਆ। ਤੂੰ ਆਪ ਚੱਲਿਆ ਆਪ ਰਹਿਆ ਆਪ ਸਭ ਕਲ ਧਾਰੀਆ। ਬਿਨਵੰਤ ਨਾਨਕ ਪੈਜ ਰਾਖੇ ਸਭ ਸੇਵਕ ਸਰਨ ਤੁਮਾਰੀਆ। ਮੋਹਨ ਜੀ ਇਹ ਸੁਣ ਕੇ ਕੁਝ ਨਰਮ ਹੋ ਗਏ ਤੇ ਚੁਬਾਰੇ ਤੋਂ, ਜਿਸ ਵਿੱਚ ਉਹ ਬੈਠੇ ਸੀ, ਆਪਣੇ ਸਨਮਾਨਯੋਗ ਪ੍ਰਾਹੁਣੇ ਦੀ ਆਓ-ਭਗਤ ਲਈ ਹੇਠਾਂ ਉਤਰ ਆਏ। ਗੁਰੂ ਜੀ ਨੇ ਮੋਹਨ ਜੀ ਪ੍ਰਤੀ ਬਾਣੀ ਦੁਆਰਾ ਉਸੇ ਲੜੀ ਵਿੱਚ ਤੀਜੀ ਪੌੜੀ ਉਚਾਰਨ ਕੀਤੀ। ਮੋਹਨ ਤੁਧ ਸਤ ਸੰਗਤ ਧਿਆਵੇ ਦਰਸ ਧਿਆਨਾ। ਮੋਹਨ ਜਮ ਨੇੜੇ ਨਾ ਆਵੇ ਤੁਧ ਜਪੇ ਨਿਧਾਨਾ। ਜਮ ਕਾਲ ਤਿਨ ਕੋ ਲਗੇ ਨਾਹੀ ਜੋ ਇਕ ਮਨ ਧਿਆਵੇ। ਮਨ ਬਚਨ ਕਰਮ ਜੇ ਤੁਧ ਅਰਾਧੇ ਸੇ ਫਲ ਪਾਵੇ। ਮਲ ਮੂਤ ਮੁੜ ਜੇ ਮੁਗਧ ਹੋਤੇ ਸੇ ਦੇਖ ਦਰਸ ਸੁਗਿਆਨਾ। ਬਿਨਵੰਤ ਨਾਨਕ ਰਾਜ ਨਿਹਚਲ ਪੂਰਨ ਪੁਰਖ ਭਗਵਾਨਾ। ਜਦ ਮੋਹਨ ਜੀ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਸ ਉੱਤੇ ਅਜਿਹੀ ਇਲਾਹੀ ਪ੍ਰਕਾਸ਼ ਵੇਖਿਆ ਕਿ ਉਹਨਾਂ ਨੂੰ ਉਹ ਸਾਰੇ ਸਤਿਗੁਰਾਂ ਦੀ ਜੋਤ ਪ੍ਰਤੀਤ ਹੋਈ। ਉਹਨਾਂ ਨੇ ਆਪਣੇ ਸਾਹਮਣੇ ਖਲੋਤੇ ਗੁਰੂ ਜੀ ਨੂੰ ਪਵਿੱਤਰ ਸਤਿਗੁਰ ਜਾਣ ਕੇ ਸੈਂਚੀਆਂ ਦੇ ਦਿੱਤੀਆਂ ਤੇ ਆਪ ਜੀ ਨੂੰ ਹੀ ਸੈਂਚੀਆਂ ਦਾ ਸੱਚਾ ਸੰਭਾਲਣ ਵਾਲਾ ਸਮਝਿਆ। ਇਸ ਤੋਂ ਬਾਅਦ ਗੁਰੂ ਜੀ ਤੇ ਮੋਹਨ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਸਤਿਗੁਰਾਂ ਸੰਬੰਧੀ ਬਹੁਤ ਚਿਰ ਬਚਨ ਬਿਲਾਸ ਕੀਤੇ। ਮੋਹਨ ਜੀ ਇਸ ਮੁਲਾਕਾਤ 'ਤੇ ਇੰਨੇ ਪ੍ਰਸੰਨ ਹੋਏ ਕਿ ਉਹ ਗੁਰੂ ਜੀ ਅੱਗੇ ਬੇਨਤੀ ਕਰਨ ਲੱਗੇ ਕਿ ਤੁਸੀਂ ਮੇਰੇ ਪਾ ਪਾਸ ਠਹਿਰੋ। ਗੁਰੂ ਜੀ ਨੇ ਆਪਣੇ ਤੋਂ ਪਹਿਲਾਂ ਹੋਏ ਸਤਿਗੁਰਾਂ ਦੀ ਬਾਣੀ ਨੂੰ ਇਕੱਠਾ ਕਰਨ ਦਾ ਕਾਰਜ ਆਰੰਭ ਕੀਤਾ ਹੋਇਆ ਸੀ ਤੇ ਐਸੇ ਕਾਰਨ ਉਹ ਉੱਥੇ ਠਹਿਰ ਨਹੀਂ ਸਕਦੇ ਸੀ। ਮਹਾਰਾਜ ਉੱਥੋਂ ਫਿਰ ਤੁਰ ਪਏ ਤੇ ਮੋਹਨ ਜੀ ਨਾਲ ਇਕਰਾਰ ਕੀਤਾ ਕਿ ਆਪ ਫਿਰ ਜਦ ਸਾਨੂੰ ਸੱਦਾ ਭੇਜਣ ਦੀ ਕਿਰਪਾਲਤਾ ਕਰੋਗੇ ਤਾਂ ਅਸੀਂ ਆਪ ਦੇ ਫਿਰ ਦਰਸ਼ਨ ਕਰਾਂਗੇ।
ਖਡੂਰ ਸਾਹਿਬ ਵਿੱਚ ਦਾਤੂ ਜੀ ਤੇ ਦਾਸੂ ਜੀ ਨਾਲ ਮੁਲਾਕਾਤ। ਸ਼੍ਰੀ ਅੰਮ੍ਰਿਤਸਰ ਨੂੰ ਵਾਪਿਸ ਮੁੜਦਿਆਂ ਗੁਰੂ ਜੀ ਰਾਹ ਵਿੱਚ ਖਡੂਰ ਸਾਹਿਬ ਠਹਿਰੇ। ਗੁਰੂ ਅੰਗਦ ਦੇਵ ਜੀ ਦਾ ਪੁੱਤਰ ਦਾਤੂ ਜੀ, ਜਿਸ ਨੇ ਗੁਰੂ ਅਮਰਦਾਸ ਜੀ ਨੂੰ ਲੱਤ ਮਾਰ ਕੇ ਸਿੰਘਾਸਣ ਤੋਂ ਡੇਗ ਦਿੱਤਾ ਸੀ, ਮਹਾਰਾਜ ਨੂੰ ਮਿਲਣ ਆਇਆ ਤੇ ਆਪਣੀ ਨਿਰਮਾਣਤਾ ਦੱਸਣ ਲਈ ਤੇ ਪਛਤਾਵੇ ਦੇ ਤੌਰ 'ਤੇ ਆਪਣੇ ਗੁਰੂ ਜੀ ਦੀ ਹਜ਼ੂਰੀ ਵਿੱਚ ਇਹ ਪ੍ਰਸ਼ਨ ਕੀਤੇ। ਗੁਣਾਂ ਤੋਂ ਬਿਨਾਂ ਪੂਜਾ ਕਿਸ ਤਰ੍ਹਾਂ ਹੋ ਸਕਦੀ ਹੈ? ਵਿੱਦਿਆ ਤੋਂ ਬਿਨਾਂ ਮਾਣ ਕਿਵੇਂ ਮਿਲ ਸਕਦਾ ਹੈ? ਵੀਰਤਾ ਤੋਂ ਬਿਨਾਂ ਫਤਿਹ ਕਿਸ ਤਰ੍ਹਾਂ ਪ੍ਰਾਪਤ ਹੋ ਸਕਦੀ ਹੈ? ਮਨ ਦੀ ਸ਼ਾਂਤੀ ਤੋਂ ਬਿਨਾਂ ਧਿਆਨ ਕਿਸ ਤਰ੍ਹਾਂ ਲੱਗ ਸਕਦਾ ਹੈ? ਸੰਤੋਖ ਤੋਂ ਬਿਨਾਂ ਮਨ ਨੂੰ ਸ਼ਾਂਤੀ ਕਿਸ ਤਰ੍ਹਾਂ ਆ ਸਕਦੀ ਹੈ? ਸ਼ਲਾਘਾਯੋਗ ਕੰਮ ਕਰਨ ਤੋਂ ਬਿਨਾਂ ਪਾਤਸ਼ਾਹੀ ਕਿਵੇਂ ਪ੍ਰਾਪਤ ਹੋ ਸਕਦੀ ਹੈ? ਸੱਚੇ ਸਤਿਗੁਰ ਤੋਂ ਬਿਨਾਂ ਬ੍ਰਹਮ ਗਿਆਨ ਕਿਸ ਤਰ੍ਹਾਂ ਪ੍ਰਾਪਤ ਹੋ ਸਕਦਾ ਹੈ? ਗੁਣਾਂ ਤੋਂ ਬਿਨਾਂ ਆਦਰ ਤੇ ਮਾਣ ਕਿਵੇਂ ਪ੍ਰਾਪਤ ਹੋ ਸਕਦਾ ਹੈ? ਇਹ ਜੀਵਨ ਜਦ ਇੱਕ ਅਥਾਹ ਸਾਗਰ ਹੈ ਤਾਂ ਕੋਈ ਆਦਮੀ ਜਹਾਜ਼ ਤੋਂ ਬਿਨਾਂ ਕਿਵੇਂ ਪਾਰ ਹੋ ਸਕਦਾ ਹੈ? ਵਾਹਿਗੁਰੂ ਦੇ ਚਰਨ ਕਮਲ ਨਾਲ ਪ੍ਰੀਤ ਕਰਨ ਤੋਂ ਬਿਨਾਂ ਭਗਤੀ ਕਿਸ ਤਰ੍ਹਾਂ ਹੋ ਸਕਦੀ ਹੈ? ਵਾਹਿਗੁਰੂ ਤੋਂ ਬਿਨਾਂ ਮੁਕਤੀ ਕਿਸ ਤਰ੍ਹਾਂ ਪ੍ਰਾਪਤ ਹੋ ਸਕਦੀ ਹੈ? ਸੁਰ ਤੋਂ ਬਿਨਾਂ ਗਾਣਾ ਕਿਵੇਂ ਹੋ ਸਕਦਾ ਹੈ? ਕਵਿਤਾ ਤੋਂ ਬਿਨਾਂ ਜਸ ਤੇ ਦਾਨ ਦੇਣ ਤੋਂ ਬਿਨਾਂ ਉਸਤਤੀ ਕਿਵੇਂ ਪ੍ਰਾਪਤ ਹੋ ਸਕਦੀ ਹੈ? ਸੰਸਾਰ ਸਾਗਰ ਬੜਾ ਵਿਸ਼ਾਲ ਹੈ, ਸਿੱਖ ਧਰਮ ਤੋਂ ਬਿਨਾਂ ਕੋਈ ਕਿਸ ਤਰ੍ਹਾਂ ਪਾਰ ਹੋ ਸਕਦਾ ਹੈ? ਮੇਰੇ ਵਿੱਚ ਚੰਗਿਆਈਆਂ ਜਾਂ ਸ਼ੁਭ ਗੁਣ ਨਹੀਂ ਸੀ, ਮੈਂ ਕਿਵੇਂ ਗੁਰੂ ਹੋ ਸਕਦਾ ਸੀ? ਇਹੋ ਜਿਹੇ ਵਿਚਾਰ ਮੈਨੂੰ ਆਉਂਦੇ ਨੇ। ਦਾਤੂ ਜੀ ਨੇ ਫਿਰ ਆਪਣਾ ਸਾਰਾ ਯੋਗ ਵਤੀਰਾ ਵਰਣਨ ਕੀਤਾ ਤੇ ਉਸ ਤੋਂ ਜੋ ਸਿੱਟਾ ਨਿਕਲਿਆ ਉਹ ਵੀ ਦੱਸਿਆ। ਉਹ ਕਹਿਣ ਲੱਗੇ ਕਿ ਮੇਰੇ ਪੈਰ ਵਿੱਚ ਅਜੇ ਤੱਕ ਪੀੜ ਹੁੰਦੀ ਹੈ, ਜਿਸ ਨੂੰ ਡਾਕੂਆਂ ਹੱਥੋਂ ਸੱਟ ਲੱਗੀ ਸੀ। ਮੈਂ ਗੁਰੂ ਅਮਰਦਾਸ ਜੀ ਪਾਸ ਉਹਨਾਂ ਦੇ ਅੰਤ ਸਮੇਂ ਦਰਸ਼ਨ ਕਰਨ ਗਿਆ ਸਾਂ। ਆਪਣੀ ਧੀਂਗਾ ਜ਼ੋਰੀ ਬਾਬਤ ਮਾਫ਼ੀ ਮੰਗੀ। ਗੁਰੂ ਅਮਰਦਾਸ ਜੀ ਨੇ ਫਰਮਾਇਆ ਸੀ ਕਿ ਤੈਨੂੰ ਪੰਜਵੇਂ ਗੁਰੂ ਰਾਜ਼ੀ ਕਰਨਗੇ। ਗੁਰੂ ਅਰਜਨ ਦੇਵ ਜੀ ਨੇ ਦਾਤੂ ਜੀ ਨੂੰ ਗੁਰੂ ਅੰਸ਼ ਖਿਆਲ ਕਰਕੇ ਉਸ ਦੇ ਪੀੜਤ ਅੰਗ ਉੱਤੇ ਹੱਥ ਰੱਖਿਆ ਤੇ ਉਸ ਨੂੰ ਬਿਲਕੁਲ ਰਾਜ਼ੀ ਕਰ ਦਿੱਤਾ। ਗੁਰੂ ਜੀ ਫਿਰ ਦਾਤੂ ਜੀ ਨਾਲ ਪਿਛਲੇ ਗੁਰੂ ਸਾਹਿਬਾਨਾਂ ਦੇ ਸੰਬੰਧ ਵਿੱਚ ਬਚਨ ਬਿਲਾਸ ਕਰਦੇ ਰਹੇ ਤੇ ਮਗਰੋਂ ਉਸ ਦੇ ਭਰਾ ਦਾਸੀ ਜੀ ਨੂੰ ਮਿਲ ਕੇ ਅੰਮ੍ਰਿਤਸਰ ਨੂੰ ਚੱਲ ਪਏ। ਰਾਮਸਰ ਰਚਨਾ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨ ਕਰਨਾ। ਜਦੋਂ ਮਹਾਰਾਜ ਅੰਮ੍ਰਿਤਸਰ ਪੁੱਜੇ ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਲਿਖਾਉਣ ਬਾਰੇ ਸੋਚਿਆ। ਇਸ ਮਨੋਰਥ ਲਈ ਗੁਰੂ ਜੀ ਨੇ ਇੱਕ ਇਕਾਂਤ ਥਾਂ ਚੁਣੀ, ਜਿੱਥੇ ਜੰਡ, ਬੇਰੀ, ਬੋਹੜ, ਅੰਜੀਰ, ਪਿੱਪਲ ਦੇ ਬ੍ਰਿਛਾਂ ਦੀ ਸੋਹਣੀ ਛਾਂ ਸੀ ਤੇ ਨਾਲ ਹੀ ਬਨਸਪਤੀ ਦੀ ਹਰਿਆਲੀ ਅੱਖਾਂ ਨੂੰ ਠੰਡਕ ਦਿੰਦੀ ਸੀ ਤੇ ਪੈਰਾਂ ਲਈ ਇੱਕ ਮਨੋਹਰ ਦਰੀ ਦਾ ਕੰਮ ਦਿੰਦੀ ਸੀ। ਗੁਰੂ ਜੀ ਉਹਨਾਂ ਦੇ ਭੱਟਾਂ, ਰਾਗੀਆਂ ਦੇ ਰਹਿਣ ਲਈ ਤੰਬੂ ਲਾਏ ਗਏ। ਗੁਰੂ ਜੀ ਨੇ ਉੱਥੇ ਹੀ ਇੱਕ ਸਰੋਵਰ ਬਣਾਉਣ ਦਾ ਫੈਸਲਾ ਕੀਤਾ ਤੇ ਉਸ ਦੀ ਖੁਦਾਈ ਆਰੰਭ ਕਰ ਦਿੱਤੀ। ਸਰੋਵਰ ਦੇ ਸੰਪੂਰਨ ਹੋਣ 'ਤੇ ਉਸ ਦਾ ਨਾਂ ਰਾਮਸਰ ਰੱਖਣ ਸਮੇਂ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ।
ਨਿਤ ਪ੍ਰਿਤ ਨਾਵਨ ਰਾਮ ਰਸ ਕੀਜੇ, ਝੋਲ ਮਹਾਰਸ ਹਰਿ ਅੰਮ੍ਰਿਤ ਪੀਜੇ। ਨਿਰਮਲ ਉਦਕ ਗੋਬਿੰਦ ਕਾ ਨਾਮ, ਮਜਨ ਕਰਤ ਪੂਰਨ ਸਭ ਕਾਮ। ਸੰਤ ਸੰਗ ਤੈ ਗੋਸ਼ਟ ਹੋਏ, ਕੋਟ ਜਨਮ ਕੇ ਕਿਲਵਿਖ ਖੋਏ। ਸਿਮਰੇ ਸਾਧ ਕਰੇ ਅਨੰਦ, ਮਨ ਤਨ ਰਵਿਆ ਪਰਮ ਅਨੰਦ। ਜਿਸੇ ਪ੍ਰਾਪਤ ਹਰਿ ਚਰਨ ਨਿਧਾਨ, ਨਾਨਕ ਦਾਸ ਤਿਸੈ ਕੁਰਬਾਨ। ਜਦੋਂ ਗੁਰੂ ਜੀ ਰਾਮਸਰ ਦੇ ਨੇੜੇ ਆਪਣਾ ਨਿਵਾਸ ਕਰਨ ਲੱਗੇ ਤਾਂ ਬਹੁਤ ਸਾਰੀ ਸਿੱਖ ਸੰਗਤ ਉਹਨਾਂ ਦੇ ਨਾਲ ਗਈ। ਮਹਾਰਾਜ ਹੁਣ ਗੁਰੂ ਗ੍ਰੰਥ ਸਾਹਿਬ ਤਿਆਰ ਕਰਨ ਲਈ ਹੋਰ ਮਸਾਲਾ ਇਕੱਠਾ ਕਰਨ ਵਿੱਚ ਜੁੜ ਗਏ ਤੇ ਆਪਣੀ ਬਾਣੀ ਵੀ ਉਚਾਰਨ ਲੱਗ ਪਏ। ਐਸੇ ਕਰਕੇ ਗੁਰੂ ਜੀ ਨੇ ਭਾਈ ਬੁੱਢਾ ਜੀ ਨੂੰ ਹੁਕਮ ਕੀਤਾ ਕਿ ਉਹ ਹਰਿਮੰਦਰ ਸਾਹਿਬ ਦੀ ਸੇਵਾ 'ਤੇ ਲੱਗ ਜਾਣ ਤੇ ਉਹਨਾਂ ਦੀ ਥਾਂ ਸਭਨਾਂ ਨੂੰ ਧਰਮ ਦਾ ਉਪਦੇਸ਼ ਦੇਣ। ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਬੁਲਾ ਘੱਲਿਆ ਤੇ ਉਹਨਾਂ ਦੇ ਜ਼ਿੰਮੇ ਕੰਮ ਲਾਇਆ ਕਿ ਗੁਰੂ ਜੀ ਜੋ ਬਾਣੀ ਉਚਾਰਨ ਲਿਖਦੇ ਜਾਣ। ਗੁਰੂ ਜੀ ਨੇ ਹੁਕਮ ਕੀਤਾ ਕਿ ਮਗਰੋਂ ਵਿਦਵਾਨ ਆਦਮੀ ਗੁਰਬਾਣੀ ਨੂੰ ਹਿੰਦੁਸਤਾਨੀ ਤੇ ਹੋਰ ਵਿਦੇਸ਼ੀ ਭਾਸ਼ਾ ਵਿੱਚ ਟੀਕੇ ਕਰਨ, ਤਾਂ ਜੋ ਇਹ ਸਾਰੇ ਸੰਸਾਰ ਉੱਪਰ ਪਸਰੇ, ਜਿਵੇਂ ਪਾਣੀ 'ਤੇ ਤੇਲ ਫੈਲਦਾ। ਗੁਰੂ ਜੀ ਨੇ ਭਗਤ ਜੈਦੇਵ ਜੀ ਦੇ ਸਮੇਂ ਤੋਂ ਲੈ ਕੇ ਭਾਰਤ ਦੇ ਵੱਡੇ ਵੱਡੇ ਸੰਤਾਂ ਭਗਤਾਂ ਦੇ ਉਪਾਸਕਾਂ, ਹਿੰਦੂਆਂ ਤੇ ਮੁਸਲਮਾਨਾਂ ਨੂੰ ਬੁਲਾਇਆ ਕਿ ਉਹ ਆ ਕੇ ਪਵਿੱਤਰ ਬੀੜ ਵਿੱਚ ਚੜ੍ਹਾਉਣ ਲਈ ਯੋਗ ਬਾਣੀ ਸੁਣਾਉਣ। ਉਹਨਾਂ ਨੇ ਆਪੋ ਆਪਣੇ ਮਤ ਦੀ ਬਾਣੀ ਸੁਣਾਈ ਤੇ ਅਜਿਹੀ ਬਾਣੀ ਜਿਹੜੀ ਉਸ ਸਮੇਂ ਦੇ ਪ੍ਰਚਲਿਤ ਸੁਧਾਰਵਾਦੀ ਆਸ਼ੇ ਦੇ ਅਨੁਕੂਲ ਸੀ ਜਾਂ ਜੋ ਗੁਰੂ ਜੀ ਦੀ ਸਿੱਖਿਆ ਦੇ ਵਿਪਰੀਤ ਨਹੀਂ ਸੀ, ਉਹ ਪ੍ਰਵਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਚੜ੍ਹਾਈ ਗਈ। ਇੱਥੇ ਇਹ ਵੀ ਮੰਨਣਾ ਪੈਂਦਾ ਕਿ ਉਸ ਬਾਣੀ ਵਿੱਚ ਭਗਤਾਂ ਕੋਲੋਂ ਉਹਨਾਂ ਦੇ ਉਪਾਸਕਾਂ ਪਾਸ ਆਉਣ ਕਰਕੇ ਕੁਝ ਅਦਲਾ ਬਦਲੀ ਵੀ ਹੋ ਗਈ ਸੀ ਤੇ ਇਸ ਗੱਲ ਬਾਰੇ ਪਤਾ ਲੱਗਦਾ ਕਿ ਭਗਤ ਬਾਣੀ ਵਿੱਚ ਇੰਨੇ ਪੰਜਾਬੀ ਪਦ ਕਿਉਂ ਮਿਲਦੇ ਹੈ ਤੇ ਇਸ ਬਾਣੀ ਤੇ ਭਗਤਾਂ ਦੀਆਂ ਹੋਰ ਰਚਨਾਵਾਂ ਵਿੱਚ, ਜਿਹੜੀਆਂ ਭਾਰਤ ਦੇ ਹੋਰ ਹਿੱਸਿਆਂ ਵਿੱਚ ਸੰਭਾਲ ਕੇ ਰੱਖੀਆਂ ਹੋਈਆਂ, ਫਰਕ ਕਿਉਂ ਹੈ। ਹਿੰਦੂਆਂ ਦੇ ਮਤ ਅਨੁਸਾਰ ਸ਼ੂਦਰਾਂ ਦੀ ਸਿੱਖਿਆ ਦਾ ਤਾਂ ਕਹਿਣਾ ਹੀ ਕੀ ਸੀ, ਮੁਸਲਮਾਨਾਂ ਦੀ ਸਿੱਖਿਆ ਵੱਲ ਧਿਆਨ ਦੇਣਾ ਵੀ ਪਾਪ ਸਮਝਿਆ ਜਾਂਦਾ ਸੀ। ਗੁਰੂ ਜੀ ਦੇ ਮਨ ਵਿੱਚ ਇਹ ਗੱਲ ਸੀ ਕਿ ਦੁਨੀਆ ਨੂੰ ਦੱਸਿਆ ਜਾਵੇ ਕਿ ਸਿੱਖ ਧਰਮ ਵਿੱਚ ਕੋਈ ਭਰਮ ਭੇਦ ਨਹੀਂ ਤੇ ਹਰੇਕ ਨੇਕ ਪੁਰਸ਼, ਭਾਵੇਂ ਉਹ ਕਿਸੇ ਵੀ ਜਾਤ ਤੇ ਮਤ ਦਾ ਹੋਵੇ, ਵਡਿਆਈ ਤੇ ਸਤਿਕਾਰਯੋਗ ਹੈ। ਬਾਣੀ ਦੀ ਤਰਤੀਬ। ਬਾਣੀ ਦੀ ਤਰਤੀਬ ਰਾਗਾਂ ਅਨੁਸਾਰ ਕੀਤੀ ਗਈ ਸੀ। ਪਹਿਲੇ ਮਹੱਲੇ ਦੇ ਸ਼ਬਦ ਪਹਿਲਾਂ ਆਉਂਦੇ ਹੈ, ਫਿਰ ਦੂਜੇ ਮਹੱਲੇ ਦੇ ਸ਼ਬਦ ਤੇ ਇਸੇ ਤਰ੍ਹਾਂ ਹੋਰ ਗੁਰੂ ਸਾਹਿਬਾਨਾਂ ਦੇ ਸ਼ਬਦ ਆਉਂਦੇ ਹੈ। ਗੁਰਬਾਣੀ ਪਿੱਛੋਂ ਭਗਤਾਂ ਤੇ ਸੰਤਾਂ ਦੀ ਬਾਣੀ ਨੂੰ ਚੜ੍ਹਾਇਆ ਗਿਆ। ਇਹਨਾਂ ਦੀ ਬਾਣੀ ਚੜ੍ਹਾਉਣ ਵਿੱਚ ਅਜਿਹੀ ਤਰਤੀਬ ਨਹੀਂ ਰੱਖੀ ਗਈ ਕਿ ਪਹਿਲਾਂ ਹੋਏ ਭਗਤਾਂ ਦੀ ਬਾਣੀ ਪਹਿਲਾਂ ਆਵੇ ਤੇ ਮਗਰੋਂ ਹੋਇਆਂ ਦੀ ਪਿੱਛੋਂ। ਸੱਤਾ ਰਬਾਬੀ ਵੀ ਗੁਰੂ ਜੀ ਪਾਸ ਆਇਆ, ਜਿਸ ਨੇ ਗੁਰੂ ਰਾਮਦਾਸ ਜੀ ਦੇ ਆ ਕੇ ਦਰਸ਼ਨ ਕੀਤੇ ਸੀ ਤੇ ਬਲਵੰਡ ਦੀ ਆਰੰਭ ਕੀਤੀ ਹੋਈ ਲੰਬੀ ਵਾਰ ਨੂੰ ਉਸਨੇ ਗੁਰੂ ਅਰਜਨ ਦੇਵ ਜੀ ਦੀ ਉਸਤਤ ਵਿੱਚ ਉਚਾਰ ਕੇ ਪੂਰਾ ਕੀਤਾ। ਕਾਸ਼ੀ ਦੇ ਦੋ ਬਿੱਦ ਵਿਦਵਾਨ ਪੰਡਿਤ ਕ੍ਰਿਸ਼ਨ ਲਾਲ ਤੇ ਹਰ ਲਾਲ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਏ। ਉਹ ਮਹਾਰਾਜ ਨੂੰ ਕਹਿਣ ਲੱਗੇ ਕਿ ਗੁਰੂ ਨਾਨਕ ਦੇਵ ਜੀ ਨੇ ਸਾਡੇ ਪਵਿੱਤਰ ਸ਼ਹਿਰ ਵਿੱਚ ਆਉਣ ਸਮੇਂ ਸਾਨੂੰ ਬਹੁਤ ਉਪਦੇਸ਼ ਕੀਤਾ ਸੀ। ਉਹ ਉਪਦੇਸ਼ ਹੁਣ ਆਸਾ ਦੀ ਵਾਰ ਵਿੱਚ ਆ ਚੁੱਕਾ ਹੈ ਤੇ ਲੋਕਾਂ ਦੀ ਸਾਂਝੀ ਸੰਪਤੀ ਬਣ ਚੁੱਕੀ ਹੈ। ਪਰ ਅਸੀਂ ਆਪ ਪਾਸ ਹਾਜ਼ਰ ਹੋਏ ਹਾਂ ਕਿ ਸਾਨੂੰ ਖਾਸ ਉਪਦੇਸ਼ ਦੇਵੋ, ਜਿਹੜਾ ਸਾਡੀ ਆਪਣੀ ਨਿੱਜਲੀ ਹਾਲਤ ਲਈ ਠੀਕ ਹੋਵੇ। ਗੁਰੂ ਜੀ ਨੇ ਉਹਨਾਂ ਦੇ ਸੁਧਾਰ ਲਈ ਸਹਿਸਕ੍ਰਿਤੀ ਸ਼ਲੋਕ ਉਚਾਰਨ ਕੀਤੇ। ਇਹ ਸ਼ਲੋਕ ਇੱਕ ਪ੍ਰਕਾਰ ਦੀ ਪ੍ਰਕਿਰਤਿਕ ਬੋਲੀ ਵਿੱਚ ਲਿਖੇ ਗਏ ਹੈ। ਇਹਨਾਂ ਸ਼ਲੋਕਾਂ ਨਾਲ ਮਹਾਰਾਜ ਨੇ ਪਿੱਛੋਂ ਗਾਥਾ ਮਿਲਾਈ, ਜਿਹੜੀ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਤ ਵਿੱਚ ਮਿਲਦੀ ਹੈ। ਗੁਰੂ ਜੀ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਬੜਾ ਸਲਾਹੁੰਦੇ ਸੀ ਤੇ ਸ਼ਾਇਦ ਆਪਣੇ ਵਿਦਵਾਨ ਤੇ ਗੁਣਵਾਨ ਲਿਖਾਰੀ ਦੀ ਪ੍ਰੀਖਿਆ ਕਰਨ ਲਈ ਉਹਨਾਂ ਨੂੰ ਕਿਹਾ ਕਿ ਆਪ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਚੜ੍ਹਾਇਆ ਜਾਵੇ। ਪਰ ਭਾਈ ਗੁਰਦਾਸ ਜੀ ਕਹਿਣ ਲੱਗੇ ਕਿ ਉਹ ਅਜਿਹੇ ਮਾਣ ਦੇ ਯੋਗ ਨਹੀਂ। ਗੁਰੂ ਜੀ ਨੇ ਭਾਈ ਜੀ ਦੀ ਨਿਮਰਤਾ ਤੇ ਗੁਣਾਂ ਦੀ ਸ਼ਲਾਘਾ ਕੀਤੀ ਤੇ ਫਰਮਾਇਆ ਕਿ ਜੋ ਕੋਈ ਆਪ ਦੀ ਬਾਣੀ ਪੜ੍ਹੇਗਾ, ਉਹ ਆਤਮਿਕ ਲਾਭ ਤੇ ਸਤਿਗੁਰਾਂ ਦੀ ਪਵਿੱਤਰ ਸਿੱਖਿਆ ਪ੍ਰਾਪਤ ਕਰੇਗਾ ਤੇ ਉਸ ਨੂੰ ਸਿੱਖੀ ਸਿਦਕ ਪ੍ਰਾਪਤ ਹੋਵੇਗਾ। ਕਈ ਭੱਟ ਜਿਨ੍ਹਾਂ ਨੇ ਸਿੱਖੀ ਧਰਮ ਧਾਰਨ ਕੀਤਾ ਹੋਇਆ ਸੀ, ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਤੇ ਮਹਾਰਾਜ ਦੀ ਤੇ ਪਹਿਲੇ ਸਤਿਗੁਰਾਂ ਦੀ ਉਸਤਤ ਵਿੱਚ ਸਵਈਏ ਪੇਸ਼ ਕੀਤੇ। ਗੁਰੂ ਜੀ ਨੇ ਕਿਰਪਾ ਕਰਕੇ ਅਜਿਹੀਆਂ ਰਚਨਾਵਾਂ ਨੂੰ ਪਵਿੱਤਰ ਬੀੜ ਵਿੱਚ ਜਗ੍ਹਾ ਦਿੱਤੀ। ਜਦ ਗ੍ਰੰਥ ਸਾਹਿਬ ਵਿੱਚ ਸਾਰੀ ਚੜ੍ਹਾਉਣ ਵਾਲੀ ਬਾਣੀ ਦਾ ਫੈਸਲਾ ਕਰ ਲਿਆ ਤਾਂ ਗੁਰੂ ਜੀ ਆਪਣੇ ਤੰਬੂ ਅੰਦਰ ਬੈਠ ਗਏ ਤੇ ਭਾਈ ਗੁਰਦਾਸ ਜੀ ਪਾਸੋਂ ਬਾਣੀ ਲਿਖਵਾਈ। ਬਹੁਤ ਸਮੇਂ ਤੇ ਮਿਹਨਤ ਪਿੱਛੋਂ ਭਾਦਰੋਂ ਸੁਦੀ ਪਹਿਲੀ ਸੰਮਤ ਸੋਲਾਂ ਸੌ ਇਕਾਹਠ ਬਿਕਰਮੀ ਮੁਤਾਬਿਕ ਸੋਲਾਂ ਸੌ ਚਾਰ ਈਸਵੀ ਨੂੰ ਬੀੜ ਸੰਪੂਰਨ ਹੋਈ। ਫਿਰ ਗੁਰੂ ਜੀ ਨੇ ਅੰਤ ਵਿੱਚ ਮੁੰਦਾਵਣੀ ਲਿਖ ਕੇ ਆਪਣੀ ਮੋਹਰ ਲਾਈ। ਇਹ ਮੁੰਦਾਵਣੀ ਲਿਖੀ ਗਈ ਹੈ। ਥਾਲ ਵਿੱਚ ਤਿੰਨ ਵਸਤੂ ਪਈਓ ਸਤੁ ਸੰਤੋਖ ਵਿਚਾਰ। ਅੰਮ੍ਰਿਤ ਨਾਮ ਕਾ ਠਾਕੁਰ ਪਾਇਓ ਜਿਸ ਕਾ ਸਭਸ ਆਧਾਰ। ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰ। ਇਹ ਵਸਤ ਤਜੀ ਨਹੀਂ ਜਾਈ ਨਿਤ ਨਿਤ ਰਖੋ ਉਰ ਧਾਰੋ। ਤਮ ਸੰਸਾਰ ਚਲਨ ਲਗੇ ਤਰੀਏ ਸਭ ਨਾਨਕ ਬ੍ਰਹਮ ਪਸਾਰੋ। ਇਸ ਦੇ ਪਿੱਛੋਂ ਗੁਰੂ ਜੀ ਨੇ ਆਪਣੀ ਨਿਮਰਤਾ ਪ੍ਰਗਟ ਕਰਦੇ ਹੋਏ ਇਹ ਸ਼ਲੋਕ ਚੜ੍ਹਾਇਆ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਕੀਤੋਈ। ਮੈਂ ਨਿਰਗੁਆਣੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਤਰਸ ਪਿਆ ਮਿਹਰਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ।
ਹਰਿਮੰਦਰ ਸਾਹਿਬ ਵਿੱਚ ਬੀੜ ਸਥਾਪਨ ਕਰਨੀ। ਗੁਰੂ ਜੀ ਨੇ ਆਪਣੇ ਸਭ ਸਿੱਖਾਂ ਨੂੰ ਸੱਦਾ ਦਿੱਤਾ ਕਿ ਇਸ ਵਡਮੁੱਲੀ ਬੀੜ ਦੇ, ਜਿਹੜੀ ਇੰਨੀ ਔਖੀ ਤੇ ਕਰੜੀ ਮਿਹਨਤ ਦਾ ਫਲ ਸੀ, ਆ ਕੇ ਦਰਸ਼ਨ ਕਰਨ ਤੇ ਆਪਣੀ ਘਾਲ ਪੂਰਾ ਹੋਣ ਤੇ ਵਾਹਿਗੁਰੂ ਦੇ ਧੰਨਵਾਦ ਵਿੱਚ ਉਹਨਾਂ ਨੂੰ ਕੜਾਹ ਪ੍ਰਸ਼ਾਦ ਵੰਡਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦਾ ਭਾਈ ਬੁੱਢਾ ਤੇ ਭਾਈ ਗੁਰਦਾਸ ਜੀ ਦੀ ਸਲਾਹ ਨਾਲ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕੀਤਾ ਗਿਆ। ਆਪਣੇ ਕੰਮ ਦੇ ਸਮਾਪਤ ਹੋਣ ਤੇ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਸਤਿਗੁਰਾਂ ਦਾ ਸਰੂਪ ਨੇ ਤੇ ਇਸ ਲਈ ਇਹਨਾਂ ਦਾ ਬਹੁਤ ਸਨਮਾਨ ਕਰਨਾ ਚਾਹੀਦਾ ਹੈ। ਫਿਰ ਗੁਰੂ ਜੀ ਵਿਚਾਰ ਕਰਨ ਲੱਗੇ ਕਿ ਪਵਿੱਤਰ ਬੀੜ ਕਿਸ ਨੂੰ ਸੌਂਪੀ ਜਾਏ। ਗੁਰੂ ਜੀ ਨੇ ਸੋਚਿਆ ਕਿ ਬੇਦੀ, ਤ੍ਰੇਹਨ, ਭੱਲੇ ਤੇ ਸੋਢੀ, ਜੋ ਕਿ ਗੁਰੂਆਂ ਦੀਆਂ ਜਾਤਾਂ ਵਿੱਚੋਂ ਸੀ, ਜੇ ਇਹਨਾਂ ਨੂੰ ਸੌਂਪੀਏ ਤਾਂ ਉਹ ਅਭਿਮਾਨੀ ਹੋ ਜਾਣਗੇ ਤੇ ਆਪਣੇ ਨਾਲ ਦਿਆਂ ਕੋਲੋਂ ਆਪਣੇ ਆਪ ਨੂੰ ਬਹੁਤ ਉੱਚਾ ਸਮਝਣ ਲੱਗ ਪੈਣਗੇ, ਜਾਂ ਉਹ ਸ਼ਾਇਦ ਆਪਸ ਦੀ ਈਰਖਾ ਤੇ ਝਗੜਿਆਂ ਦੇ ਕਾਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕਰਨ। ਇਸ ਲਈ ਮਹਾਰਾਜ ਨੇ ਫੈਸਲਾ ਕੀਤਾ ਕਿ ਭਾਈ ਬੁੱਢਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਹੈ, ਜਿਨ੍ਹਾਂ ਦੇ ਪ੍ਰੇਮ ਦੀ ਕਈ ਵਾਰ ਪ੍ਰੀਖਿਆ ਕੀਤੀ ਜਾ ਚੁੱਕੀ ਹੈ, ਤੇ ਜਿਹੜੇ ਇਸ ਕੰਮ ਨੂੰ ਸਨਮਾਨ ਤੇ ਪਿਆਰ ਨਾਲ ਨਿਭਾਉਣਗੇ, ਤੇ ਬੀੜ ਇਹਨਾਂ ਨੂੰ ਸੌਂਪੀ ਜਾਵੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਿੱਤੇ ਉਪਦੇਸ਼ਾਂ ਨਾਲ ਹੀ ਗੁਰੂ ਜੀ ਨੇ ਸਿੱਖਾਂ ਦੇ ਦੇਹਾਂਤ ਸਮੇਂ ਮੰਗਲਾਚਾਰਿਆਂ ਸਮੇਂ ਕਰਨ ਵਾਲੀਆਂ ਰੀਤਾਂ ਬੱਧੀਆਂ। ਜਦ ਭਾਈ ਬੁੱਢਾ ਜੀ ਨੇ ਹਰਿਮੰਦਰ ਸਾਹਿਬ ਵਿੱਚ ਪਹਿਲੀ ਵਾਰ ਵਾਕ ਲੈਣ ਲਈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਤਾਂ ਉਹਨਾਂ ਦੀ ਨਿਗਾਹ ਉਸ ਸ਼ਬਦ ਉੱਪਰ ਪਈ ਜਿਹੜਾ ਐਵੇਂ ਆਰੰਭ ਹੁੰਦਾ ਹੈ, ਵਿੱਚ ਕਰਤਾ ਪੁਰਖ ਖਲੋਆ। ਭਾਈ ਬੁੱਢਾ ਜੀ ਨੇ ਇਸ ਸ਼ਬਦ ਨੂੰ ਸ਼ੁਭ ਤੇ ਬੀੜ ਬੰਨ੍ਹਣ ਤੇ ਠੀਕ ਢੁੱਕਣ ਵਾਲਾ ਖਿਆਲ ਕੀਤਾ। ਭਾਈ ਬੰਨੋ ਜੀ। ਭਾਈ ਬੰਨੋ ਪੰਜਾਬ ਦੇ ਜ਼ਿਲ੍ਹਾ ਗੁਜਰਾਤ ਵਿੱਚ ਮਾਂਗਟ ਨਾਂ ਪਿੰਡ ਦਾ ਰਹਿਣ ਵਾਲਾ ਸੀ ਤੇ ਇਸ ਕੰਮ ਵਿੱਚ ਬੜੀ ਦਿਲਚਸਪੀ ਲੈਂਦਾ ਸੀ। ਉਹ ਬਹੁਤ ਸਾਰੀ ਸੰਗਤ ਨਾਲ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਇਆ। ਇਸ ਨੂੰ ਵੇਖ ਕੇ ਭਾਈ ਬੰਨੋ ਦੇ ਮਨ ਵਿੱਚ ਤੀਬਰ ਇੱਛਾ ਉਪਜੀ ਤੇ ਸੋਚਣ ਲੱਗਾ ਕਿ ਕਿਸ ਤਰ੍ਹਾਂ ਇਸ ਵਡਮੁੱਲੀ ਬੀੜ ਨੂੰ ਪ੍ਰਾਪਤ ਕਰਾਂ। ਉਹ ਗੁਰੂ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਮੈਨੂੰ ਕੁਝ ਚਿਰ ਲਈ ਬੀੜ ਬਖਸ਼ੋ ਤਾਂ ਕਿ ਮੈਂ ਆਪ ਦੀਆਂ ਸੰਗਤਾਂ ਨੂੰ ਦਰਸ਼ਨ ਕਰਾਵਾਂ। ਗੁਰੂ ਜੀ ਪ੍ਰਤੱਖ ਕਾਰਨਾਂ ਕਰਕੇ ਉੱਕਾ ਹੀ ਬੀੜ ਨਹੀਂ ਸੀ ਦੇਣੀ ਚਾਹੁੰਦੇ, ਪਰ ਅੰਤ ਵਿੱਚ ਬੇਨਤੀਆਂ ਕਰਨ ਕਾਰਨ ਉਹ ਮੰਨ ਗਏ। ਗੁਰੂ ਜੀ ਨੇ ਭਾਈ ਬੰਨੋ ਨੂੰ ਹੁਕਮ ਕੀਤਾ ਕਿ ਤੁਸੀਂ ਰਾਹ ਵਿੱਚ ਸਿੱਖਾਂ ਲਈ ਪਾਠ ਕਰ ਸਕਦੇ ਹੋ, ਪਰ ਇੱਕ ਰਾਤ ਤੋਂ ਵੱਧ ਸਮੇਂ ਲਈ ਆਪਣੇ ਪਿੰਡ ਨਹੀਂ ਰੱਖ ਸਕਦੇ। ਭਾਈ ਨੇ ਆਪਣਾ ਪੈਂਡਾ ਛੇਤੀ ਕਰਨ ਦੀ ਥਾਂ ਹੌਲੀ ਕਰ ਦਿੱਤਾ ਤੇ ਨਿੱਕੀਆਂ ਨਿੱਕੀਆਂ ਮੰਜ਼ਲਾਂ ਕੀਤੀਆਂ। ਇਸ ਤਰ੍ਹਾਂ ਵਾਪਿਸ ਦੇਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਾ ਉਤਾਰਾ ਪ੍ਰਾਪਤ ਕਰਨ ਦਾ ਉਪਾਅ ਕਰ ਲਿਆ। ਆਪਣੇ ਉਤਾਰੇ ਵਿੱਚ ਭਾਈ ਬੰਨੋ ਨੇ ਕੁਝ ਸ਼ਬਦ ਪਾ ਲਏ, ਜਿਹੜੇ ਕਿ ਗੁਰੂ ਜੀ ਨੇ ਛੱਡ ਦਿੱਤੇ ਸੀ। ਗੁਰੂ ਜੀ ਨੇ ਇਸ ਬਾਰੇ ਸੁਣ ਕੇ ਭਾਈ ਬੰਨੇ ਨੂੰ ਫਰਮਾਇਆ ਕਿ ਬੀੜ ਇੱਦਾਂ ਹੀ ਰਹੇ ਜਿੱਦਾਂ ਤੁਸੀਂ ਬਣਾਈ ਹੈ। ਇੱਕ ਹੋਰ ਸਾਖੀ ਇਉਂ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਭਾਈ ਬੰਨੇ ਨੂੰ ਲਾਹੌਰ ਤੋਂ ਜਿਲਦ ਬਣਵਾਉਣ ਲਈ ਦਿੱਤੇ ਗਏ ਤੇ ਉੱਥੇ ਲੈ ਜਾਣ ਸਮੇਂ ਉਸਨੇ ਬਿਨਾਂ ਆਗਿਆ ਹੀ ਉਤਾਰਾ ਤਿਆਰ ਕਰਾ ਲਿਆ। ਧੰਨਵਾਦ ਜੀ।